ਬਰਨਾਲਾ ਪੁਲਿਸ ਨੇ ਨਾਕਾਬੰਦੀ ਦੌਰਾਨ ਇੱਕ ਕਾਰ ਦੇ ਵਿੱਚੋਂ ਨਕਦੀ ਅਤੇ ਹਥਿਆਰ ਬਰਾਮਦ ਕੀਤੇ ਨੇ। ਪੁਲਿਸ ਮੁਤਾਬਕ badbar toll plaza ਤੇ ਚੰਡੀਗੜ੍ਹ ਤੋਂ ਬਠਿੰਡਾ ਵੱਲ ਆ ਰਹੀ ਇੱਕ ਫੋਰਚੂਨਰ ਗੱਡੀ ਦੇ ਵਿੱਚੋਂ ਬਾਰਾਂ ਲੱਖ ਛਿਆਲੀ ਹਜ਼ਾਰ ਰੁਪਏ ਅਤੇ ਬੱਤੀ ਬੋਰ ਦਾ ਰਿਵਾਲਵਰ ਬਰਾਮਦ ਹੋਇਆ ਹੈ। ਕਾਰ ਸਵਾਰ ਦਿੱਲੀ ਅਤੇ ਹਰਿਆਣਾ ਦੇ ਵਸਨੀਕ ਨੇ, ਜੋ ਪੁਲਿਸ ਨੂੰ ਨਕਦੀ ਅਤੇ ਰਿਵਾਲਵਰ ਸੰਬੰਧੀ ਕੋਈ ਪੁਖਤਾ ਦਸਤਾਵੇਜ਼ ਨਹੀਂ ਦਿਖਾ ਸਕੇ, ਜਿਸ ਤੋਂ ਬਾਅਦ ਪੁਲਿਸ ਨੇ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਲਿਆ ਹੈ।
ਮਾਣਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਅਨੁਸਾਰ ਬਰਨਾਲਾ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਉੱਤੇ ਨਾਕੇਬੰਦੀ ਲਗਾਈ ਗਈ ਹੈ। ਇਸੇ ਅੰਤਰਗਤ badbar toll plaza ਤੇ ਜੋ ਸਾਡਾ ਇੰਟਰ ਡਿਸਟ੍ਰਿਕਟ ਨਾਕਾ ਥਾਣਾ ਧਨੌਲਾ ਵੱਲੋਂ ਲਗਾਇਆ ਜਾ ਰਿਹਾ, ਉਸ ਨਾਕੇ ਦੇ ਉੱਤੇ ਕੱਲ੍ਹ ਸ਼ਾਮ ਇੱਕ ਫੋਰਚੂਨਰ ਗੱਡੀ ਵਾਈਟ ਕਲਰ ਦੀ ਜੋ ਪੁਲਿਸ ਪਾਰਟੀ ਵੱਲੋਂ ਰੋਕੀ ਗਈ, ਜਿਹਦੇ ਵਿੱਚ ਚੈਕਿੰਗ ਕਰਨ ਦੇ ਉੱਤੇ ਕਰੀਬ ਬਾਰਾਂ ਲੱਖ ਛਿਆਲੀ ਹਜ਼ਾਰ ਪੰਜ ਸੌ ਰੁਪਏ ਕੈਸ਼ ਤੇ ਇੱਕ ਰਿਵਾਲਵਰ ਬੱਤੀ ਬੋਰ ਜਿਹੜਾ ਬਰਾਮਦ ਹੋਇਆ, ਜਿਹਦੇ ਬਾਰੇ ਇਹ ਕੋਈ ਵੀ ਜਿਹੜਾ ਕੈਸ਼ ਸੀ ਉਹਦੇ ਬਾਰੇ ਕੋਈ ਪ੍ਰੂਫ ਨਹੀਂ ਪੇਸ਼ ਕਰ ਸਕੇ ਤੇ ਜੋ ਵੈਪਨ ਸੀ ਉਹਦਾ ਕੋਈ ਲਾਇਸੈਂਸ ਵਗੈਰਾ ਪੇਸ਼ ਨਹੀਂ ਕਰ ਸਕੇ। ਸੋ ਜੋ ਮਾਣਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ, ਜੋ ਮਾਡਲ ਕੋਡ ਆਫ ਕੰਡਕਟ ਲੱਗਿਆ ਹੋਇਆ, ਉਹਦੇ ਕ- ਉਸ ਦੀਆਂ ਜੋ ਹਦਾਇਤਾਂ ਅਨੁਸਾਰ ਆਪਾਂ ਜੋ ਪੰਜਾਹ ਹਜ਼ਾਰ ਤੋਂ ਵੱਧ ਕੈਸ਼ ਵਿਦਆਊਟ ਪ੍ਰੂਫ ਨਹੀਂ ਕੈਰੀ ਕਰ ਸਕਦੇ। ਸੋ ਇਸ ਦੇ ਧਿਆਨ ਵਿੱਚ ਰੱਖਦਿਆਂ ਹੋਇਆਂ ਧਨੌਲਾ ਪੁਲਿਸ ਵੱਲੋਂ ਮੁਕੱਦਮਾ ਨੰਬਰ ਤੀਹ ਮਿਤੀ ਸਤਾਈ ਤਿੰਨ ਦੋ ਹਜ਼ਾਰ ਤੇਈ ਅਧੀਨ ਧਾਰਾ ਇੱਕ ਸੌ ਅਠਾਸੀ ਆਈ ਪੀ ਸੀ ਤੇ ਪੱਚੀ ਚੁਰੰਜਾ ਉਣਾਹਠ ਆਰਮਸ ਐਕਟ ਥਾਣਾ ਧਨੌਲਾ ਵਿਖੇ ਦਰਜ ਕੀਤਾ ਗਿਆ, ਜਿਹਦੇ ਵਿੱਚ ਚਾਰ ਦੋਸ਼ੀ ਨੇ, ਜਿਹੜੇ ਕਿ ਵਿਸ਼ਾਲ ਚਾਵਲਾ ਵਾਸੀ ਦਿੱਲੀ, ਬਲਜੀਤ ਸਿੰਘ ਵਾਸੀ ਮਨਾਲ ਕੈਥਲ, ਨਰੋਤਮ ਕੁਮਾਰ ਵਾਸੀ ਪਿਹੋਵਾ ਤੇ ਸੌਰਵ ਅਹੂਜਾ ਵਾਸੀ ਕੁਰੂਕਸ਼ੇਤਰ। ਇਹ ਚਾਰ ਬੰਦਿਆਂ ਦੇ ਖਿਲਾਫ ਜਿਹੜਾ ਐਫ ਆਈ ਆਰ ਦਰਜ ਕੀਤੀ ਗਈ ਹੈ। ਇਹਦੇ ਵਿੱਚ ਰਿਕਵਰੀ, ਜਿਵੇਂ ਮੈਂ ਪਹਿਲਾਂ ਦੱਸਿਆ, ਬਾਰਾਂ ਲੱਖ ਛਿਆਲੀ ਹਜ਼ਾਰ ਰੁਪਏ ਕੈਸ਼ ਤੇ ਇੱਕ ਰਿਵਾਲਵਰ ਬੱਤੀ ਬੋਰ ਤੇ ਇੱਕ ਵਾਈਟ ਫੋਰਚੂਨਰ ਗੱਡੀ ਆ। ਤੇ ਜੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਮੁਤਾਬਕ ਮੌਕੇ ਦੇ ਉੱਤੇ ਫਲਾਈਂਗ ਸਕੁਐਡ ਟੀਮ ਨੂੰ ਬੁਲਾਇਆ ਗਿਆ ਤੇ ਇਨਕਮ ਟੈਕਸ ਅਥਾਰਟੀਜ਼ ਨੂੰ ਵੀ ਇਹਦੇ ਬਾਰੇ ਜਿਹੜਾ ਇਨਫੋਰਮ ਕਰ ਦਿੱਤਾ ਗਿਆ। ਅਗਲੇਰੀ ਤਫਤੀਸ਼ ਹੈ ਜਿਹੜੀ ਜਾਰੀ ਹੈ। ਇਹ ਜਿਹੜੀ ਗੱਡੀ ਹੈ ਜੀ ਆਪਣੇ ਅ, ਸੰਗਰੂਰ ਸਾਈਡ ਤੋਂ ਬਠਿੰਡਾ ਸਾਈਡ ਨੂੰ ਜਾ ਰਹੀ ਸੀ ਜਦੋਂ ਆਪਾਂ ਇਹਨਾਂ ਨੂੰ badbar toll plaza ਤੇ ਰੋਕਿਆ।
ਸਰ
ਹਲੇ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਜੀ।
ਸਰ ਅਗਲੀ ਕਾਰਵਾਈ ਕੀ ਰਹਿਣੀ ਹੈ ਜੀ?
ਅੱਗੇ ਜਿਹੜਾ ਤਾਂ ਕੈਸ਼ ਆ ਉਹਦੇ ਸੰਬੰਧੀ ਆਪਣੇ ਇਨਕਮ ਟੈਕਸ ਅਥਾਰਟੀਜ਼ ਨੂੰ ਜਿਹੜਾ ਇਨਫੋਰਮ ਕਰ ਦਿੱਤਾ ਗਿਆ, ਉਹ ਉਹਨਾਂ ਨੂੰ ਛਾਣਬੀਣ ਕਰਨਗੇ ਤੇ ਉਹਨਾਂ ਨੂੰ ਮੌਕਾ ਦੇਣਗੇ ਆਪਣੇ ਕੈਸ਼ ਦੇ ਸੋਰਸ ਪ੍ਰੂਫ ਕਰਨ ਦਾ ਜਾਂ ਉਹਦੇ ਡਾਕੂਮੈਂਟੇਸ਼ਨ ਪ੍ਰੂਫ ਕਰਨ ਦਾ, ਜੋ ਫਰਦਰ ਅਕੋਰਡਿੰਗਲੀ ਉਹ ਜੋ ਪੈਨਲਟੀ ਪਏਗੀ ਜਾਂ ਅ, ਉਹ ਫਰਦਰ ਕਾਰਵਾਈ ਇਨਕਮ ਟੈਕਸ ਅਥਾਰਟੀਜ਼ ਵੱਲੋਂ ਕੀਤੀ ਜਾਏਗੀ।